10 ਸਾਲਾਂ ਬਾਅਦ ਘਰ 'ਚ ਜਮੀਤ ਧੀ ਦੇਖੋ ਕਿਵੇਂ ਪਰਿਵਾਰ ਨੇ ਮਨਾਈ ਖੁਸ਼ੀ ਧੀ ਦੀ ਪਹਿਲੀ ਲੋਹੜੀ ਪੂਰਾ ਪਰਿਵਾਰ ਮਨਾ ਰਿਹਾ ਹੈ ਖੁਸ਼ੀਆਂ ਢੋਲ ਦੇ ਉੱਤੇ ਪਾਏ ਜਾ ਰਹੇ ਨੇ ਪੰਗਲੇ ਤੇ ਵੰਡੀਆਂ ਜਾ ਰਹੀਆਂ ਨੇ ਮਠਾਈਆਂ ਤੁਸੀਂ ਵੀ ਦੇਖੋ ਇਹ ਖੁਸ਼ੀ ਦਾ ਮਾਹੌਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਖਾਸ ਕਰਕੇ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜੋ ਧੀਆਂ ਨੂੰ ਆਪਣੇ ਸਿਰ ਦਾ ਭਾਰ ਸਮਝਦੇ ਨੇ ਪਰ ਇਹ ਧੀਆਂ ਸਿਰ ਦਾ ਬੋਝ ਨਹੀਂ ਹੁੰਦੀਆਂ ਲੋਕੋ ਧੀਆਂ ਤਾਂ ਆਪਣੀ ਕਿਸਮਤ ਧਰੋਂ ਲਿਖਾ ਕੀ ਦੇਉਂਦੀਆਂ ਨੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇਕਰ ਤੁਸੀਂ ਵੀ ਆਪਣੀ ਧੀਆਂ ਨੂੰ ਪਿਆਰ ਕਰਦੇ ਹੋ ਤਾਂ ਜੋ ਲੋਕ ਦੇਖ ਸਕਣ ਕਿ ਸੱਚਮੁੱਚ ਜਿਹੜੀਆਂ ਧੀਆਂ ਨੇ ਉਹ ਰੱਬ ਦੀਆਂ ਦਿੱਤੀਆਂ ਇੱਕ ਦਾਤ ਹੁੰਦੀਆਂ ਨੇ ਇਕ ਖੂਬਸੂਰਤ ਤੋਫਾਨ ਇਹ ਵੀਡੀਓ ਸਭ ਕੁਝ ਬਿਆਨ ਕਰ ਰਹੀ ਹੈ ਜਿੱਥੇ ਮਾਪੇ ਖੁਸ਼ੀ ਮਨਾ ਕੇ ਆਪਣੀ ਧੀ ਦਾ ਸਵਾਗਤ ਕਰਦੇ ਨਜ਼ਰ ਆਉਂਦੇ ਨੇ ਆਪਣੀ ਧੀ ਦੀ ਲੋਹੜੀ ਮਨਾਉਂਦੇ ਨਜ਼ਰ ਆਉਂਦੇ ਨੇ ਅਤੇ ਧੀਆਂ ਰਾਜਾਂ ਦੇ ਘਰ ਹੀ ਜੰਮਦੀਆਂ ਨੇ ਅੱਜ ਦੇ ਦੌਰ ਚ ਜਿੱਥੇ ਧੀਆਂ ਨੂੰ ਕੁੱਖਾਂ ਵਿੱਚ ਹੀ ਮਾਰਨ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਉੱਥੇ ਹੀ ਕੁਝ ਪਰਿਵਾਰਾਂ ਨੂੰ ਧੀ ਜੰਮਣ ਦੀ ਵੀ ਵਧੇਰੇ ਖੁਸ਼ੀ ਹੁੰਦੀ ਹੈ ਜੋ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਮੇਰਾ ਨਾਮ ਸਨੀ ਸਬਰਵਾਲਾ ਜੀ ਤੇ ਅੱਜ ਲੇਡੀ ਕਲਗੀ ਦੇ ਵੱਲੋਂ ਹਾਂਜੀ ਸਰ ਬੇਟੀ ਦੀ ਲੋੜੀ ਪਾਈ ਗਈ ਆ ਬਹੁਤ ਖੁਸ਼ੀ ਆ ਇੱਕ ਉਪਰਾਲਾ ਸ਼ੁਰੂ ਕਰਦੇ ਪਏ ਆ ਪਹਿਲਾਂ ਵੀ ਚਲੋ ਲੋਕਾਂ ਨੇ ਪਾਈਆਂ ਧੀਆਂ ਦੀਆਂ ਲੋੜੀਆਂ ਅਸੀਂ ਵੀ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਆਪਣੇ ਸ਼ਹਿਰ ਬਟਾਲੇ ਤੋਂ ਕਿ ਅਸੀਂ ਧੀ ਦੀ ਲੋੜੀ ਸੈਲੀਬ੍ਰੇਟ ਕਰੀਏ ਤਾਂ ਕਿ ਹਮੇਸ਼ਾ ਇਹ ਸੁਣੀਦਾ ਹੈ ਯਾਰ ਕਿਸੇ ਨੂੰ ਅਗਰ ਫੋਨ ਕਰੋ ਯਾਰ ਮੇਰੇ ਘਰੇ ਮੁੰਡਾ ਆਇਆ ਮੈਂ ਉਹਦੀ ਇਸ ਵਾਰ ਲੋੜੀ ਪਾਉਣੀ ਆ ਮੇਰੇ ਘਰੇ ਮੁੰਡਾ ਆ ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਆ ਇੱਕ ਰਾਣੀ ਆਈ ਆ ਅਸੀਂ ਵੀ ਉਹਦੀ ਲੋੜੀ ਪਾਣੀ ਆ ਜੀ ਤੇ ਸਾਨੂੰ ਬਹੁਤ ਖੁਸ਼ੀ ਆ ਪ੍ਰਮਾਤਮਾ ਨੇ ਸਾਡੀ ਇੰਨੀ ਕਾ ਚੰਗੀ ਆ ਸਾਨੂੰ ਧੀ ਦਿੱਤੀ ਆ ਅਸੀਂ ਇਹਦੀ ਲੋੜੀ ਵੀ ਪਾਵਾਂਗੇ ਜੀ ਅਸੀਂ ਅਰੇ ਦੀਵ ਅਸੀਂ ਰક્ષાਬੰਧਨ ਹਰ ਤਿਹਾਰੇ ਦੇ ਨਾਲ ਸੈਲੀਬ੍ਰੇਟ ਕਰਾਂਗੇ ਤੇ ਬਹੁਤ ਵੱਧ ਚੜ੍ਹ ਕੇ ਕਰਾਂਗੇ ਕਿ ਜਿਸ ਤਰ੍ਹਾਂ ਮੁੰਡੇ ਵਰੀ ਖੁਸ਼ੀਆਂ ਮਨਾਉਂਦੇ ਲੋਕੀ ਅਸੀਂ ਚਾਰ ਗੁਣਾ ਵੱਧ ਜੀ ਕੁੜੀਵਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜਦੋਂ ਇਹਨਾਂ ਨੇ ਜਨਮ ਲਿਆ ਸੀ ਗੁੜੀਆਂ ਨੇ ਇਹ ਮੇਰੇ ਘਰੇ ਆਏ ਆ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੂਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕਿਕੰਜਕ ਦੇਵੀ ਆਈ ਆ ਮੇਰੇ ਘਰ ਇੱਕ ਰਾਣੀ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਤੇ ਅਸੀਂ ਇਹੋ ਹੀ ਚਾਹੁੰਦੇ ਆ ਕਿ ਜਿਹੜੀ ਅੱਗੋ ਲੋਕ ਸਮਝਦਾਰ ਆ ਪੜੇ ਲਿਖਿਆ ਉਹ ਇਨੀ ਗੱਲ ਸਮਝਣ ਕਿ ਰੱਬ ਨੇ ਧੀ ਪੁੱਤ ਦਿੱਤਾ ਜੇ ਸੇਮ ਨੈਣ ਨਕਸ਼ੇ ਹੱਥ ਪੈਰ ਦਿੱਤੇ ਆ ਤੇ ਉਹ ਇਸ ਚੀਜ਼ ਨੂੰ ਅਕਸੈਪਟ ਕਰਨ ਕਿ ਧੀਆਂ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵੇਲੇ ਜੀ ਹਾਂਜੀ ਸਰ ਬਿਲਕੁਲ ਸਹੀ ਗੱਲ ਹੈ ਜੀ ਰੱਬ ਧੀ ਦਿੰਦਾ ਹੀ ਉਹਨੂੰ ਆ ਜੀ ਜਿਹੜਾ ਰਾਜਾ ਹੋਏ ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ ਉਹਨੇ ਬੜਾ ਜੇ ਧੀ ਦਿੱਤੀ ਉਹਨੇ ਉਹਦਾ ਫਿਊਚਰ ਜਿਹੜਾ ਆ ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ ਅਸੀਂ ਬਾਅਦ ਚੋਂ ਨਹੀਂ ਬਣਾਉਂਦੇ ਮੱਥੇ ਦੇ ਵੀ ਲਿਖ ਕੇ ਨਾਲ ਹੀ ਭੇਜਿਆ ਆ ਉਹਦੀ ਉਹਦਾ ਫਿਊਚਰ ਨਾਲ ਹੀ ਭੇਜਦਾ ਆ ਕਿ ਇਹਨੇ ਗਾਂ ਜਾ ਕੇ ਬੜਾ ਨਾਮ ਕਰਨਾ ਆ ਇਹ ਸਾਡੀ ਸੋਚ ਆ ਕਿ ਅਸੀਂ ਸੋਚਦੇ ਨਹੀਂ ਆ ਯਾਰ ਧੀਆਂ ਨੂੰ ਘੱਟ ਪੜਾਈਏ ਧੀਆਂ ਨੇ ਬਗਾਨੇ ਘਰ ਚੱਲ ਜਾਣਾ ਵਾ ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ ਜਾਣਾ ਤੇ ਘਰੇ ਹੀ ਆਣਾ ਕਿਸੇ ਦੇ ਤੇ ਇਸ ਤਰ੍ਹਾਂ ਦਾ ਬਣਾ ਕੇ ਭੇਜਿਓ ਕਿ ਬਗਾਨੇ ਘਰ ਦੇ ਜਣਾ ਘਰ ਬਗਾਨਾ ਨਹੀਂ ਉਹਦਾ ਆਪਣਾ ਘਰ ਹੈ ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰੀਪੇਅਰ ਕਰਾ ਕੇ ਭੇਜਿਏ ਕਿ ਗਾਂ ਉਹਦੀ ਲਾਈਫ 'ਚ ਕੋਈ ਮੁਸ਼ਕਲ ਨਾ ਆਏ ਪੜ੍ਹਾਈਏ ਲਿਖਾਈਏ ਵਧੀਆ ਫਿਊਚਰ ਦੇਈਏ ਉਹਨੂੰ ਕੀ ਬਣਾਣਾ ਚਾਹੁੰਦੇ ਆਪਣੀ ਟੀਮ ਵਿੱਚ ਸਰ ਅਸੀਂ ਤੇ ਬਹੁਤ ਕੁਝ ਸੋਚਿਆ ਦਾਵਾ ਅਸੀਂ ਤੇ ਡਾਕਟਰ ਵੀ ਸੋਚਿਆ ਪਾਇਲਟ ਵੀ ਸੋਚਿਆ ਇੰਜੀਨੀਅਰ ਵੀ ਸੋਚਿਆ ਅੱਗੇ ਜਦੋਂ ਉਦੋਂ ਨੂੰ ਥੋੜਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ ਮਾਹੌਲ ਦੇ ਹਿਸਾਬ ਨਾਲ ਕੀ ਗੁੜੀਆਂ ਆਪਣੀ ਕਿੰਨਾ ਕੁ ਪੜਦੀ ਆ ਕੀ ਕਰਦੀ ਆ ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕੇ ਮਾਨ ਬਖਸ਼ਿਆ ਹੋਏ ਪ੍ਰਮਾਤਮਾ ਨੇ ਪ੍ਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀਆ ਸੀ ਵੀ ਇਹੋ ਜਿਹਾ ਕੰਮ ਕਰੀਏ ਕਿ ਪ੍ਰਮਾਤਮਾ ਕਹੇ ਜੇ ਧੀ ਦਿੱਤੀ ਆ ਤੇ ਇੰਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ ਠੀਕ ਹੈ ਨਾ ਜਿੰਨੇ ਜਿਹੜੇ ਬੇਟਿਆਂ ਦੀ ਲੋੜੀ ਪਾਉਂਦੇ ਪਰ ਕੁ ਦਾ ਸਮੋਂ ਮਾਨਵਦਤਾ ਆ ਆਪਣੇ ਇੰਡੀਆ ਦੇ ਵਿੱਚ ਮਾਨਵਦਤਾ ਦੀਆਂ ਦੀ ਇੱਜ਼ਤ ਜ਼ਿਆਦਾ ਕੀਤੀ ਜਾਂਦੀ ਇਸ ਚੀਜ਼ ਨੂੰ ਤੁਸੀਂ ਸਮਝੋ ਪੜੇ ਲਿਖੀਓ ਸਾਰੇ ਤੇ ਜੇ ਆਪਾਂ ਆਪਣੇ ਬੇਟੇ ਦੀ ਲੋੜੀ ਮਨਾਉਂਦੇ ਆ ਅਸੀਂ ਬੇਟੀ ਦੀ ਵੀ ਮਨਾਈਏ ਸੈਲੀਬ੍ਰੇਟ ਕਰੀਏ ਉਹਨੂੰ ਤਾਂ ਕਿ ਉਹਦੇ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾਰਿਆ ਸੋਚਣ ਦੀ ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕਈ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ ਹਾਂਜੀ ਪਰਿਵਾਰਚ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਜਦੋਂ ਬੇਟੀ ਹੋਈ ਵੀ ਨਹੀਂ ਸੀ ਉਦੋਂ ਵੀ ਕਹਿੰਦੇ ਸੀ ਸਰ ਜੀ ਸਾਨੂੰ ਬੇਟੀ ਹੀ ਚਾਹੀਦੀ ਆ ਹਾਂਜੀ ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ ਹਾਂਜੀ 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 ਅੱਜ ਪੂਰੀ ਢੋਲਣ ਕਰੇ ਨੇ ਖੁਸ਼ੀ ਮਨਾਏਗੀ ਤੇ ਮਤਲਬ ਕਿ ਬੇਟੀਆਂ ਦੀ ਢੋਲਣ ਕਰਨਾ ਹੀ ਖੁਸ਼ੀ ਮਨਾਏ ਜਾਣੀ ਚਾਹੀਦੀ ਆ ਕਿਉਂਕਿ ਬੇਟੇ ਨਾਲੋਂ ਵੱਧ ਕੇ ਬੇਟੀਆਂ ਹੁੰਦੀਆਂ ਨੇ ਹਾਂਜੀ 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 ਪੂਰੀ ਪੂਰੀ ਖੁਸ਼ੀ ਮਨਾਏਗੀ ਭਾਜੀ ਡੱਬੇ ਵੰਡੇ ਗਏ ਸੀ ਪੂਰਾ ਸੈਲੀਬ੍ਰੇਟ ਟੋਲਟਮੱਕਾ ਹੋਇਆ ਸੀਗਾ ਸਾਰਾ ਕੁਝ ਕੀਤਾ ਗਿਆ ਸੀਗਾ